ਇਹ 30 ਲੱਖ ਰੁਪਏ ਦੀ ਗੱਡੀ ਹੁਣ ਖੜੀ ਹੈ, ਇਹ ਗੁਜ਼ਾਰਾ ਕਿਵੇਂ?
ਜੇ ਤਾਂ ਇਹ ਹਾਲਾਤ ਹੋ ਗਏ ਵੀ ਜਿੱਦਾਂ ਕਹਿੰਦੇ ਨਾ ਘਰ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਪਤਾ ਨਹੀਂ ਕਦੋਂ ਮੌਤ ਆਂਦੀ ਦਾ ਸਰਨਾਟਾ ਛਾ ਜਾਂਦਾ। ਸਾਨੂੰ ਤਾਂ ਮੈਸੇਜ ਤੇ ਪਤਾ ਲੱਗਦਾ ਵੀ ਦਿੱਲੀ ਦੇ ਵਿੱਚ ਗੈਪ 4 ਚਾਲੂ ਹੋ ਗਿਆ ਜੀ, ਗੱਡੀ ਰੋਡ ਤੇ ਜਾਏਗੀ ਤਾਂ 20,000 ਦਾ ਚਲਾਨ ਹੋ ਜਾਏਗਾ।
20,000 ਦਾ ਚਲਾਨ ਉਹੀ ਹੋਇਆ ਕਿ BS4 ਸੀ ਗੱਡੀ ਉਹ।
BS4 ਸੀ। ਉਹ ਬੰਦੇ ਜਿਹੜੇ ਪੰਜਾਬ ਤੋਂ ਦਿੱਲੀ ਵਿਆਹ 'ਚ ਆਏ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਦਿੱਲੀ ਦੇ ਵਿੱਚ ਗੈਪ 4 ਚੱਲ, ਸਾਨੂੰ ਨਹੀਂ ਪਤਾ ਲੱਗਿਆ। ਔਰ ਆਹ ਤੁਸੀਂ ਮੈਸੇਜ ਦੇਖ ਸਕਦੇ ਹੋ, ਮੈਸੇਜ ਦੇ ਵਿੱਚ ਬਕਾਇਦਾ ਅਮਾਉਂਟ ਵੀ ਆਉਂਦਾ। ਇਸ ਗੱਡੀ ਨੂੰ ਅਸੀਂ ਸਟਾਰਟ ਕਰਕੇ ਪੈਟਰੋਲ ਪੰਪ ਤੱਕ ਵੀ ਨਹੀਂ ਲਿਜਾ ਸਕਦੇ ਵੀ ਗੱਡੀ ਦੇ ਵਿੱਚ ਕੋਈ ਫਿਊਲ ਪਵਾ ਲਈਏ ਜਾਂ ਗੱਡੀ ਨੂੰ ਅਗਰ ਖੜੀ ਹੈ 2-4 ਦਿਨ ਕੋਈ ਵਰਕਸ਼ਾਪ ਭੇਜ ਦਈਏ, ਕੰਮ ਕਰਾ ਲਈਏ। ਕੋਈ ਗੌਰਮੈਂਟ ਦੀ ਥਿਊਰੀ ਨਹੀਂ ਹੈਗੀ, ਕੋਈ ਸਿਸਟਮ ਨਹੀਂ ਹੈਗਾ। ਔਰ ਜਦ ਕਿ ਜਿਹੜੀਆਂ ਗੱਡੀਆਂ ਬੈਂਕਾਂ ਦਾ ਵਿਆਜ ਹੈ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਜਿਹੜੀ ਗੱਡੀ ਦੀ ਇੰਸਟਾਲਮੈਂਟ ਹੈ ਕਮ ਸੇ ਕਮ ਇਸ ਗੱਡੀ ਦੀ 60,000 ਰੁਪਏ ਦੀ ਇੰਸਟਾਲਮੈਂਟ। ਨਾ ਤਾਂ ਅਸੀਂ ਡਰਾਈਵਰ ਨੂੰ ਕਹਿ ਸਕਦੇ ਵੀ ਭਾਈ ਗੈਪ 4 ਆ ਗਿਆ, ਤੂੰ ਨੌਕਰੀ ਛੱਡ ਦੇ, ਚਾਬੀ ਰੱਖ ਦੇ, ਚਲਾ ਜਾ। ਅਗਲਾ ਕਹਿੰਦਾ ਜੀ ਮੈਂ ਤਾਂ ਤੁਹਾਡੇ ਕੋਲ ਨੌਕਰੀ ਕਰ ਰਿਹਾ, ਗੈਪ 4 ਸਰਕਾਰ ਨੇ ਚਾਲੂ ਕੀਤਾ, ਤੁਹਾਡਾ ਕਸੂਰ ਹੈ, ਮੇਰਾ ਕਸੂਰ ਨਹੀਂ ਹੈਗਾ। ਮਿੱਟੀ ਕਿੱਦਾਂ ਜੰਮੀ ਹੋਈ, ਪੱਤੇ ਪਏ, ਜਦੋਂ ਬੰਦਾ ਆਉਂਦਾ ਨਾ ਮਾਲਕ ਵੀ, ਉਹਦਾ ਵੀ ਦਿਲ ਦੁਖਦਾ। ਇਹ ਤਾਂ ਇਹ ਚੀਜ਼ ਹੋ ਗਈ। ਹਾਲਾਂ ਸਰਕਾਰ ਕਹਿੰਦੀ ਨਾ ਹਸਪੀਟਲ ਦੇ ਵਿੱਚ ਬੰਦੇ ਨੂੰ ਵੈਂਟੀਲੇਟਰ ਤੱਕ ਲਿਜਾਇਆ ਜਾਂਦਾ ਵੀ ਬੰਦਾ ਬਚ ਜਾਏ। ਜਦ ਇੱਕ ਗੱਡੀ ਦੀ ਉਮਰ ਤੈਅ ਕਰਤੀ, ਉਹਦਾ ਟੈਕਸ ਲੈ ਲਿਆ 8 ਸਾਲ ਦਾ, ਇੱਕ ਯਕਦਮ ਰਾਤ ਨੂੰ ਆਰਡਰ ਕਰਤਾ ਜੀ ਸਵੇਰੇ ਗੈਪ 4 ਚਾਲੂ ਹੋ ਗਿਆ। ਦਿੱਲੀ ਗਵਰਨਮੈਂਟ ਨੇ ਰੋਡ ਤੇ ਚੱਲਣ ਦਾ 2 ਸਾਲ ਦਾ ਸਾਨੂੰ ਸਰਟੀਫਿਕੇਟ ਦਿੱਤਾ ਵੀ ਤੁਸੀਂ 2 ਸਾਲ ਇਸ ਗੱਡੀ ਨੂੰ ਰੋਡ ਤੇ ਲੈ ਕੇ ਚੱਲ ਸਕਦੇ ਹੋ, ਅਥਾਰਟੀ ਲੈ ਕੇ ਆਉਣਾ ਹੈ, ਵਾਈਪਰ ਸਹੀ ਚੱਲਦੇ ਆ, ਲਾਈਟ ਸਹੀ ਚੱਲਦੀ ਹੈ, ਇੰਜਨ ਸਹੀ ਹੈ, ਤਾਂ ਤੁਸੀਂ ਰੋਡ ਤੇ ਉਤਾਰ ਸਕਦੇ ਹੋ। ਅਗਰ ਸਰਕਾਰ ਨੇ ਕੋਈ ਵਿਕਲਪ ਕੱਢਣਾ ਸੀ, ਮੈਂ ਕਹਿੰਦਾ ਕੋਈ ਐਦਾਂ ਦਾ ਵਿਕਲਪ ਕੱਢਣ, ਇਸ ਗੱਡੀ 'ਚ ਕੋਈ ਐਦਾਂ ਦਾ ਸਿਸਟਮ ਲਾਣ ਵੀ ਹਾਂ ਵੀ 04 ਹੈ 06, ਜਿੱਦਾਂ ਅੱਜ ਤੋਂ ਪਹਿਲੇ ਸਰਕਾਰ ਨੇ ਪੈਟਰੋਲ ਤੋਂ CNG ਤੇ ਗੱਡੀਆਂ ਕੀਤੀਆਂ ਸੀ।
ਮੇਰੇ ਪਿੱਛੇ ਆ ਜਿਹੜੀ ਤੁਸੀਂ ਚਮਚਮਾਂਦੀ ਗੱਡੀਆਂ ਦੇਖ ਰਹੇ ਹੋ, ਇਸ ਤਰੀਕੇ ਦੀਆਂ ਗੱਡੀਆਂ ਤੁਹਾਨੂੰ ਹੁਣ ਦਿੱਲੀ ਦੀ ਸੜਕਾਂ ਤੇ ਬਹੁਤ ਸਾਰੀ ਜਗ੍ਹਾ ਤੇ ਖੜੀਆਂ ਨਜ਼ਰ ਆਉਣਗੀਆਂ। ਟੈਕਸੀ ਸਟੈਂਡਾਂ ਤੇ ਇਹੋ ਜਿਹੀਆਂ ਗੱਡੀਆਂ ਖੜੀਆਂ ਨੇ। ਇਹਦੀ ਵਜ੍ਹਾ ਹੈ ਕਿ ਦਿੱਲੀ ਦੇ ਵਿੱਚ ਗ੍ਰੈਬ 3 ਲਾਗੂ ਹੋਇਆ ਤੇ ਗ੍ਰੈਬ 3 ਲਾਗੂ ਹੋਣ ਦੇ ਨਾਲ ਇਹ ਖੂਬਸੂਰਤ ਗੱਡੀਆਂ ਜੋ ਕਿ BS4 Bharat stage 4 ਜਿਹਨੂੰ ਕਿਹਾ ਜਾਂਦਾ ਹੈ, ਉਸ ਦੇ ਅੰਦਰ ਆ ਗਈਆਂ ਤੇ ਉਸ ਤੋਂ ਬਾਅਦ ਇਹ ਗੱਡੀਆਂ ਖੜੀਆਂ ਹੋ ਗਈਆਂ। ਜੇਕਰ ਤੁਸੀਂ ਇਸ ਗੱਡੀ ਨੂੰ ਲੈ ਕੇ ਸੜਕ ਤੇ ਜਾਓਗੇ ਤੇ ਤੁਹਾਡਾ ਚਲਾਨ ਹੋਏਗਾ 20,000 ਰੁਪਏ ਦਾ। ਇਹ ਦਿੱਲੀ 'ਚ ਹੋਇਆ ਗ੍ਰੈਬ 3 ਲੱਗਣ ਤੋਂ ਬਾਅਦ। ਅਕਸਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗ੍ਰੈਬ 3 ਹਟਾ ਦਿੱਤਾ ਜਾਂਦਾ ਹੈ, ਲਗਾ ਦਿੱਤਾ ਜਾਂਦਾ ਹੈ, ਜਿਸ ਲਈ ਸਭ ਤੋਂ ਵੱਡੀ ਮਾਰ ਪੈ ਰਹੀ ਹੈ ਟਰਾਂਸਪੋਰਟ ਸੈਕਟਰ, ਉਹ ਟਰਾਂਸਪੋਰਟ ਸੈਕਟਰ ਜਿਨ੍ਹਾਂ ਨੂੰ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਸਾਡੇ ਨਾਲ ਟਰਾਂਸਪੋਰਟ ਇੰਡਸਟਰੀ ਦੇ ਸੱਜਣ ਮੌਜੂਦ ਨੇ, ਸਾਡੇ ਨਾਲ ਜਤਿੰਦਰ ਭਾਈ ਮੌਜੂਦ ਨੇ, ਸਤਨਾਮ ਭਾਈ ਮੌਜੂਦ ਨੇ। ਇਹਨਾਂ ਨਾਲ ਗੱਲ ਕਰਾਂਗੇ ਤਾਂ ਪੁੱਛਾਂਗੇ ਆਖਰ ਹਾਲਾਤ ਇਸ ਵੇਲੇ ਕੀ ਬਣੇ। ਜਤਿੰਦਰ ਭਾਈ, ਬਹੁਤ ਬਹੁਤ ਸਵਾਗਤ। ਪਹਿਲਾ ਸਵਾਲ ਇਹ ਹੈ, ਇਹ ਤਕਰੀਬਨ 30 ਲੱਖ ਰੁਪਏ ਦੀ ਗੱਡੀ ਔਨ ਰੋਡ ਜਿਸ ਤੱਕ ਮੈਨੂੰ ਪਤਾ ਪੈਂਦੀ ਹੈ, ਇਹ 30 ਲੱਖ ਰੁਪਏ ਦੀ ਗੱਡੀ ਹੁਣ ਖੜੀ ਹੈ, ਇਹ ਗੁਜ਼ਾਰਾ ਕਿਵੇਂ?
ਗੁਜ਼ਾਰਾ ਤਾਂ ਵੀਰ ਜੀ ਦੇਖੋ, ਬੰਦਾ ਰੋਕਾ ਤਾਂ ਕਿਸੇ ਨੂੰ ਦੱਸ ਨਹੀਂ ਸਕਦਾ। ਅੱਜ ਤਾਂ ਇਹ ਹਾਲਾਤ ਹੋ ਗਏ ਵੀ ਜਿੱਦਾਂ ਕਹਿੰਦੇ ਨਾ ਘਰ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਪਤਾ ਨਹੀਂ ਕਦੋਂ ਮੌਤ ਆਂਦੀ ਦਾ ਸਰਨਾਟਾ ਛਾ ਜਾਂਦਾ। ਸਾਨੂੰ ਤਾਂ ਮੈਸੇਜ ਤੇ ਪਤਾ ਲੱਗਦਾ ਵੀ ਦਿੱਲੀ ਦੇ ਵਿੱਚ ਗੈਪ 4 ਚਾਲੂ ਹੋ ਗਿਆ ਜੀ, ਗੱਡੀ ਰੋਡ ਤੇ ਜਾਏਗੀ ਤਾਂ 20,000 ਦਾ ਚਲਾਨ ਹੋ ਜਾਏਗਾ। ਇਸ ਗੱਡੀ ਨੂੰ ਅਸੀਂ ਸਟਾਰਟ ਕਰਕੇ ਪੈਟਰੋਲ ਪੰਪ ਤੱਕ ਵੀ ਨਹੀਂ ਲਿਜਾ ਸਕਦੇ ਵੀ ਗੱਡੀ ਦੇ ਵਿੱਚ ਕੋਈ ਫਿਊਲ ਪਵਾ ਲਈਏ ਜਾਂ ਗੱਡੀ ਨੂੰ ਅਗਰ ਖੜੀ ਹੈ 2-4 ਦਿਨ ਕੋਈ ਵਰਕਸ਼ਾਪ ਭੇਜ ਦਈਏ, ਕੰਮ ਕਰਾ ਲਈਏ। ਕੋਈ ਗਵਰਨਮੈਂਟ ਦੀ ਥਿਊਰੀ ਨਹੀਂ ਹੈਗੀ, ਕੋਈ ਸਿਸਟਮ ਨਹੀਂ ਹੈਗਾ। ਔਰ ਜਦ ਕਿ ਜਿਹੜੀਆਂ ਗੱਡੀਆਂ ਬੈਂਕਾਂ ਦਾ ਵਿਆਜ ਹੈ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਜਿਹੜੀ ਗੱਡੀ ਦੀ ਇੰਸਟਾਲਮੈਂਟ ਹੈ, ਕਮ ਸੇ ਕਮ ਇਸ ਗੱਡੀ ਦੀ 60,000 ਰੁਪਏ ਦੀ ਇੰਸਟਾਲਮੈਂਟ ਬਣਦੀ ਹੈ। ਜਿਹੜਾ ਡਰਾਈਵਰ ਹੈ 15 ਤੋਂ 20,000 ਰੁਪਏ ਦਾ ਡਰਾਈਵਰ ਪੈਂਦਾ ਹੈਗਾ। ਨਾ ਤਾਂ ਅਸੀਂ ਡਰਾਈਵਰ ਨੂੰ ਕਹਿ ਸਕਦੇ ਵੀ ਭਾਈ ਗੈਪ 4 ਆ ਗਿਆ, ਤੂੰ ਨੌਕਰੀ ਛੱਡ ਦੇ, ਚਾਬੀ ਰੱਖ ਦੇ, ਚਲਾ ਜਾ। ਅਗਲਾ ਕਹਿੰਦਾ ਜੀ ਮੈਂ ਤਾਂ ਤੁਹਾਡੇ ਕੋਲ ਨੌਕਰੀ ਕਰ ਰਿਹਾ ਹੈਗਾ, ਗੈਪ 4 ਸਰਕਾਰ ਨੇ ਚਾਲੂ ਕੀਤਾ, ਤੁਹਾਡਾ ਕਸੂਰ ਹੈ, ਮੇਰਾ ਕਸੂਰ ਨਹੀਂ ਹੈਗਾ, ਮੈਂ ਆਪਣੇ ਬੱਚੇ ਪਾਲਣੇ ਆ। ਪਰ ਸਾਨੂੰ ਸਰਕਾਰ ਦਾ ਇਹ ਨਹੀਂ ਸਮਝ ਲੱਗਦਾ, ਟਰਾਂਸਪੋਰਟ ਇੱਕ ਐਦਾਂ ਦਾ ਮਾਧਿਅਮ ਹੈ ਨਾ ਹਰਪ੍ਰੀਤ ਵੀਰ ਜੀ, ਤੁਹਾਡੇ ਅਸੀਂ ਮੀਡੀਆ ਤੋਂ ਪੁੱਛਦੇ ਆ, ਮੈਂ ਕਹਿੰਦਾ ਤੁਹਾਨੂੰ ਵੀ ਨਹੀਂ ਪਤਾ ਲੱਗਦਾ, ਤੁਸੀਂ ਵੀ ਮੀਡੀਆ ਤੋਂ ਜਦੋਂ ਹੀ ਦੇਖਦੇ ਜਦੋਂ ਟੀਵੀ ਦੇ ਥੱਲੇ ਹੈਡਲਾਈਨ ਚੱਲਦੀ ਹੈ ਵੀ ਕੱਲ ਤੋਂ ਸਵੇਰੇ ਦਿੱਲੀ ਦੇ ਵਿੱਚ ਗੈਪ 4 ਚਾਲੂ ਹੋ ਗਿਆ। ਕੁਝ ਸਾਡੇ ਸੱਜਣ ਰਿਸ਼ਤੇਦਾਰ, ਅੱਜ ਵਿਆਹਾਂ ਦਾ ਸੀਜ਼ਨ ਹੈ, ਪੰਜਾਬ ਤੋਂ ਆਉਂਦੇ ਆ, ਉਹਨਾਂ ਨੂੰ ਜਦੇ ਪਤਾ ਲੱਗਦਾ। ਦੇਖੋ ਹੁਣ ਕੱਲੇ ਸਾਡੀ ਗੱਡੀ ਇੱਕ ਪੰਜਾਬ ਤੋਂ ਰਿਸ਼ਤੇਦਾਰ ਲੈ ਕੇ ਆਇਆ, ਪੰਜਾਬ ਨੰਬਰ, ਉਹਦਾ 20,000 ਰੁਪਏ ਦਾ ਚਲਾਨ ਹੋਇਆ। ਗੱਡੀ ਜਦ ਕਿ ਮੇਰੇ ਨਾਂ ਹੈ, ਗੱਡੀ ਉਹ ਲੈ ਕੇ ਗਏ ਹੋਏ ਆ। ਔਰ ਆ ਤੁਸੀਂ ਮੈਸੇਜ ਦੇਖ ਸਕਦੇ ਹੋ, ਮੈਸੇਜ ਦੇ ਵਿੱਚ ਬਕਾਇਦਾ ਅਮਾਉਂਟ ਵੀ ਆਉਂਦਾ।
ਅੱਛਾ, ਆਹ ਇਹਤੇ ਲਿਖਿਆ ਹੋਇਆ "Traffic violation by your vehicle number 8863", ਇੱਥੇ ਵਹੀਕਲ ਨੰਬਰ ਲਿਖਿਆ ਹੋਇਆ ਤੇ ਐਕਸ਼ਨੇਬਲ ਵਾਈਡ ਚਲਾਨ, ਚਲਾਨ ਨੰਬਰ ਹੈ ਤੇ ਫਿਰ ਥੱਲੇ 20,000 ਰੁਪਏ ਦਾ ਚਲਾਨ ਹੈ। ਭਾਜੀ, 20,000 ਰੁਪਏ ਦਾ ਚਲਾਨ ਉਹੀ ਹੋਇਆ ਕਿ BS4 ਸੀ ਗੱਡੀ ਉਹ?
BS4 ਸੀ। ਉਹ ਬੰਦੇ ਜਿਹੜੇ ਪੰਜਾਬ ਤੋਂ ਦਿੱਲੀ ਵਿਆਹ 'ਚ ਆਏ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਦਿੱਲੀ ਦੇ ਵਿੱਚ ਗੈਪ 4 ਚੱਲ, ਸਾਨੂੰ ਨਹੀਂ ਪਤਾ ਲੱਗਿਆ। ਇਹ ਵੀ ਮੇਰੇ ਖਿਆਲ ਸੰਡੇ ਵਾਲੇ ਦਿਨ ਗੈਪ 4 ਚਾਲੂ ਹੋਇਆ। ਉਸ ਦਿਨ ਲੋਕੀ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਛੁੱਟੀ ਮਨਾ ਰਹੇ ਤੇ ਕਿਸੇ ਨੂੰ ਕੁਝ ਨਹੀਂ ਪਤਾ। ਜਿਹੜੇ ਬੰਦੇ ਪੰਜਾਬ ਤੋਂ ਆਏ ਜਾਂ ਘਰੋਂ ਸਵੇਰੇ ਮੰਡੇ ਦਫ਼ਤਰ ਨਿਕਲੇ ਜਾਂ ਕੰਮ ਤੇ ਨਿਕਲੇ, ਜਦੋਂ ਟ੍ਰੈਫਿਕ ਵਾਲਿਆਂ ਨੇ ਰੋਕ ਰੋਕ ਕੇ ਚਲਾਨ ਕੀਤੇ, ਉਸ ਟਾਈਮ ਪਤਾ ਲੱਗਿਆ। ਸਰਕਾਰ ਇਸ ਗੱਡੀ ਦੀ 15 ਸਾਲ ਦਾ ਸਾਤੋਂ ਟੈਕਸ ਲੈ ਚੁੱਕੀ ਵੀ ਹੈ। ਔਰ ਨਾਲ ਤੁਸੀਂ ਪਰਲੇ ਪਾਸੇ ਦੇਖੋ, ਕੱਲੀ ਡੀਜ਼ਲ ਨਹੀਂ, ਪੈਟਰੋਲ BS3, ਉਹਨੂੰ ਵੀ ਨਹੀਂ ਅਸੀਂ ਰੋਡ ਤੇ ਲਾ ਸਕਦੇ।
ਤੇ ਸਤਨਾਮ ਭਾਈ, ਇੱਕ ਚੀਜ਼ ਦੱਸੋ, ਜਿਵੇਂ ਭਾਜੀ ਕਹਿੰਦੇ ਆਹ ਗੱਡੀ ਪਿੱਛੇ ਤੁਹਾਡੀ ਗੱਡੀ ਖੜੀ ਹੈ, ਇਹ ਵੀ ਹੁਣ ਖੜੀ ਹੈ, ਇਹ ਵੀ ਨਹੀਂ ਚੱਲਦੀ?
ਖੜੀ ਆ ਜੀ, ਬਿਲਕੁਲ ਖੜੀ ਆ। ਦੇਖੋ, ਗਵਰਨਮੈਂਟ ਦੀ ਇਹ ਮੈਨੂੰ ਪਾਲਿਸੀ ਲੱਗ ਰਹੀ ਆ ਕਿ ਰਲੇ ਮਿਲੇ ਆ, ਜਿਹੜਾ ਇਹ 50% ਇੱਕ ਗੱਡੀ ਜਿਹੜੀ ਅੱਜ 25 ਲੱਖ ਦੀ ਆ, ਕੋਈ 50 ਲੱਖ ਦੀ ਆ, 50% ਗਵਰਨਮੈਂਟ ਨੂੰ ਟੈਕਸ ਜਾ ਰਿਹਾ ਉਹਦੇ 'ਚ। ਇਹਨੂੰ ਤੁਸੀਂ ਕਿਸੇ ਵੀ ਗੱਡੀ ਦਾ ਬਿੱਲ ਕੱਢ ਲਿਓ, ਕਿਉਂਕਿ ਤੁਸੀਂ ਪ੍ਰੈਸ ਵਾਲੇ ਹੋ, ਕਿਤੋਂ ਵੀ ਕਿਸੇ ਗੱਡੀ ਦਾ ਬਿੱਲ ਲੈ ਸਕਦੇ ਹੋ। ਉਹ ਬਿੱਲ ਲਿਆ ਕੇ ਨਾਲ ਦਿਖਾ ਦੇਣਾ, 50% ਪੂਰਾ ਗਵਰਨਮੈਂਟ ਨੂੰ ਜਾ ਰਿਹਾ। ਇਹ ਲੱਗਦਾ ਕਿ ਗਵਰਨਮੈਂਟ ਮਿਲ ਗਈ ਆ, ਇਹਨਾਂ ਕੋਲ ਪੈਸੇ ਨਹੀਂ ਹੈਗੇ ਜਾਂ ਤੇ ਸਰਕਾਰਾਂ ਚਲਾਉਣ ਲਈ ਲੋਕਾਂ ਲਈ। ਰੋਡ ਟੈਕਸ 2 ਰੁਪਏ ਕਿਲੋਮੀਟਰ ਪੈ ਰਿਹਾ ਇੱਕ ਆਮ ਆਦਮੀ ਨੂੰ, ਔਰ ਪੈਟਰੋਲ ਜੋ ਪੈਟਰੋਲ ਡੀਜ਼ਲ ਆ, ਇਹਦੇ 'ਚ 50% ਗਵਰਨਮੈਂਟ ਨੂੰ ਉਹ ਵੀ ਜਾ ਰਿਹਾ। ਇਹ ਕਹਿ ਰਹੇ ਆ ਕਿ ਟੈਕਸ ਦੇਣ ਵਾਲੀ ਦੁਨੀਆ ਘੱਟ ਆ।
ਖਾਣ ਵਾਲੇ ਜ਼ਿਆਦਾ, ਲੇਕਿਨ ਇਹ ਤੇ ਟੈਕਸ ਹਰ ਆਦਮੀ ਕੋਲ ਲੈ ਰਿਹਾ ਹੈ, ਛੋਟੇ ਤੋਂ ਛੋਟੇ।
ਸਵਾਲ ਇਹ ਉੱਠਦਾ ਨਾ, ਤੁਸੀਂ ਆ ਗੱਡੀ ਕਿੰਨੇ ਦੀ ਲਈ ਜਦੋਂ ਤੁਸੀਂ ਇਹ ਗੱਡੀ ਖਰੀਦੀ ਤੇ?
ਇਹ ਗੱਡੀ ਜਿਹੜੀ ਆ 8 ਲੱਖ ਰੁਪਏ ਦੀ ਖਰੀਦੀ ਆ। 8 ਲੱਖ ਤੋਂ 4 ਲੱਖ ਗਵਰਨਮੈਂਟ ਨੂੰ ਚਲ ਗਿਆ ਔਰ 4 ਲੱਖ ਗਵਰਨਮੈਂਟ ਨੂੰ ਜਾਣ ਦੇ ਬਾਅਦ ਚ ਫਿਰ ਰੋਡ ਟੈਕਸ ਦੇ ਰਹੇ ਆ ਔਰ ਸਰਵਿਸ ਟੈਕਸ ਦੇ ਰਹੇ ਆ, ਟੋਲ ਟੈਕਸ ਦਿੱਤਾ ਜਾ ਰਿਹਾ, ਸਟੇਟ ਟੈਕਸ ਦਿੱਤਾ ਜਾ ਰਿਹਾ ਵਾ ਔਰ ਸਾਰੇ ਟੈਕਸ ਫਿਰ ਗਵਰਨਮੈਂਟ ਲੈ ਰਹੀ ਆ।
ਟੋਲ ਟੈਕਸ ਦਿੱਤਾ ਜਾ ਰਿਹਾ। ਤੇ ਹੁਣ ਇਹ BS4 ਹੈ ਤੇ ਖੜੀ ਹੈ।
ਇਹ ਖੜੀ ਆ, ਇਹਦਾ ਇੰਨਾ ਨੁਕਸਾਨ ਹੋ ਰਿਹਾ ਕਿ ਕੋਈ ਝੱਲ ਨਹੀਂ ਸਕਦਾ। ਸਾਡਾ ਤਾਂ ਹੈ ਹੀ ਹੈ ਨੁਕਸਾਨ, ਲੇਕਿਨ ਆਮ ਲੋਕਾਂ ਦਾ ਵੀ ਇਹਦੇ 'ਚ ਨੁਕਸਾਨ ਹੈ। ਜਿਹੜਾ ਕੋਈ 30,000 ਦੀ ਨੌਕਰੀ ਕਰ ਰਿਹਾ, 40,000 ਦੀ ਨੌਕਰੀ ਕਰ ਰਿਹਾ, ਉਹਦਾ ਵੀ ਨੁਕਸਾਨ ਹੈ। ਉਹ ਸਵੇਰੇ ਦਫ਼ਤਰ ਜਾਣ ਲਈ ਤਿਆਰ ਹੁੰਦਾ, ਉਹਨੂੰ ਇਹ ਪਤਾ ਲੱਗ ਜਾਂਦਾ ਕਿ BS4 ਬੰਦ ਹੋ ਗਈ ਹੈ। ਔਰ ਇਹ ਇਹਨਾਂ ਦੀ ਪਾਲਿਸੀ ਲੱਗ ਰਹੀ ਆ ਮੈਨੂੰ ਲੱਗਦਾ ਕੇਜਰੀਵਾਲ ਦੀ ਸਰਕਾਰ ਦੀ ਕਿ ਟੈਕਸ ਕਮਾਈਏ, ਲੋਕਾਂ ਦੀਆਂ ਗੱਡੀਆਂ ਨਵੀਆਂ ਵੇਚਣ, ਨਵੀਆਂ ਖਰੀਦਣ, ਪੁਰਾਣੀਆਂ ਕਬਾੜੇ 'ਚ ਚਲੇ ਜਾਣ।
ਤੁਹਾਡਾ ਬਤੌਰ ਟਰਾਂਸਪੋਰਟ ਕਿੰਨਾ ਨੁਕਸਾਨ ਹੈ?
ਸਰ, ਨੁਕਸਾਨ ਤਾਂ ਭਰਪਾਈ ਨਹੀਂ ਹੋ ਸਕਦੀ। ਇਹ ਗੱਡੀ ਵਿਕਣੀ ਨਹੀਂ, ਇਹ ਗੱਡੀ ਵਿਕਣੀ ਹੋ ਨਹੀਂ। ਦੇਖੋ ਹੁਣ ਜਦ ਇੱਕ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਕਹਿੰਦੇ, ਜਿਸ ਬੰਦੇ ਨੂੰ ਪਤਾ ਲੱਗਾ ਇਹ ਚੀਜ਼ ਬੰਦ ਹੋ ਗਈ, ਚੱਲੇਗੀ ਨਹੀਂ, ਇਸ ਤਰ੍ਹਾਂ ਦਾ ਕਿਹੜਾ ਬੇਵਕੂਫ ਹੈ ਜਿਹੜਾ 4 ਲੱਖ ਰੁਪਏ ਲਾ ਕੇ ਗੱਡੀ ਲੈ ਕੇ ਆਪਣੇ ਘਰ ਖੜੀ ਕਰ ਲੇਗਾ? ਨੁਕਸਾਨ ਕਰੋਨਾ ਨਾਲੋਂ ਵੀ ਜ਼ਿਆਦਾ ਮਹਾਮਾਰੀ ਹੈ। ਇੱਕ ਕਰੋਨਾ ਦਾ ਤਾਂ ਨਾਮ ਸੀ ਵੀ ਕਰੋਨਾ ਆ ਗਿਆ, ਮਹਾਮਾਰੀ ਹੈ, ਬੰਦਾ ਮਰ ਗਿਆ। ਇਹ ਤਾਂ ਕਰੋਨਾ ਨਾਲੋਂ ਵੀ ਮਹਾਮਾਰੀ ਹੈ। ਜਿੱਦਾਂ ਹੁਣ ਇਹ 8 ਲੱਖ ਦੀ ਗੱਡੀ ਅੱਜ ਜ਼ੀਰੋ ਹੋ ਗਈ, 8 ਲੱਖ ਰੁਪਏ। ਅਗਰ ਕਿਆ ਹੁੰਦਾ, ਟਰਾਂਸਪੋਰਟਰ ਇੱਕ ਗੱਡੀ ਕਿਸ਼ਤਾਂ ਤੇ ਲੈਂਦਾ, ਫੁੱਲ ਫਾਈਨੈਂਸ ਤੇ ਗੱਡੀ ਲੈਂਦਾ, ਉਹ ਮਿਹਨਤ ਕਰਦਾ, ਉਹਦੇ ਨਾਲ ਪੰਜ ਛੇ ਪਰਿਵਾਰ ਪਲਦੇ। ਪਹਿਲਾਂ ਡਰਾਈਵਰ ਦਾ ਪਰਿਵਾਰ ਪਲਦਾ, ਸਾਡੇ ਨਾਲ ਮਿਸਤਰੀ ਭਰਾ ਖੜੇ ਆ, ਇਹਨਾਂ ਦਾ ਪਰਿਵਾਰ ਪਲਦਾ, ਸਪੇਅਰ ਪਾਰਟ ਵਾਲਿਆਂ ਦਾ ਪਲਦਾ, ਸਰਕਾਰ ਦਾ ਪਲਦਾ। ਜਿਹੜਾ ਦੇਸ਼ ਹੈ ਨਾ, ਉਹ ਟਰਾਂਸਪੋਰਟ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ। ਜਿੰਨੇ road tax, toll tax, state tax, VAT, GST, ਇਹ ਸਾਰੇ ਇੱਕ ਗੱਡੀ ਤੋਂ, ਇੱਕ ਟਰਾਂਸਪੋਰਟ ਲਾਈਨ ਤੋਂ ਸਾਰੇ ਆਉਂਦੇ, ਸਰਕਾਰ ਤਾਂ ਚੱਲਦੀ ਹੈਗੀ ਹੈ। ਹੁਣ ਜਦ ਇਹੀ ਚੀਜ਼ ਬੰਦ ਹੋ ਗਈ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਸਰਕਾਰ ਸੋਚ ਕਿਆ ਰਹੀ ਹੈ, ਕਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ।
ਤੁਹਾਡੇ ਕੋਲ ਕੁੱਲ ਕਿੰਨੀਆਂ ਗੱਡੀਆਂ ਭਾਜੀ?
ਸਾਡੇ ਕੋਲ ਭਾਜੀ ਇਸ ਟਾਈਮ
ਮਤਲਬ BS4 ਵਾਲੀਆਂ ਪੁੱਛ ਰਿਹਾ, BS6 ਛੱਡ ਦਿਓ।
BS4 20 ਤੋਂ 25 ਗੱਡੀਆਂ।
ਤੇ ਹੁਣ ਉਹ 20 ਤੋਂ 25 ਗੱਡੀਆਂ ਖੜੀਆਂ, ਡਰਾਈਵਰ ਬੈਠੇ ਹੋਏ ਆ।
ਖੜੀਆਂ ਸਰ, ਪਿੱਛੇ ਤੁਸੀਂ ਦੇਖੋ, ਡਰਾਈਵਰ ਸਾਫ ਤੱਕ ਨਹੀਂ, ਕਿੱਦਾਂ ਮਿੱਟ ਜੰਮਿਆ ਹੋਇਆ, ਨਵੀਆਂ ਗੱਡੀਆਂ, ਪੱਤੇ ਪਏ ਐ ਗੱਡੀਆਂ ਇਸ ਤਰ੍ਹਾਂ ਖੜੀਆਂ।
ਅੱਛਾ, ਇਹ ਜਿਹੜੀ ਗੱਡੀ ਹੈ, ਇਸ ਗੱਡੀ ਤੱਕ ਚੱਲਦੇ ਆ ਆਪਾਂ।
ਇਹ ਗੱਡੀ ਹੈ, ਇਹ ਗੱਡੀ BS4 ਹੈ,
ਆਹ ਜਿਹੜੀ ਗੱਡੀ ਹੈ, ਇਹ BS4 ਹੈ, ਐਵੇਂ ਖੜੀ ਹੈ।
ਇਹ ਐਵੇਂ ਖੜੀ ਹੈ। ਤੁਸੀਂ ਦੇਖੋ ਮਿੱਟੀ ਕਿੱਦਾਂ ਜੰਮੀ ਹੋਈ, ਪੱਤੇ ਪਏ। ਜਦੋਂ ਬੰਦਾ ਆਂਦਾ ਨਾ, ਮਾਲਕ ਵੀ, ਉਹਦਾ ਵੀ ਦਿਲ ਦੁਖਦਾ। ਇਹ ਤਾਂ ਇਹ ਚੀਜ਼ ਹੋ ਗਈ। ਹਾਲਾ ਸਰਕਾਰ ਕਹਿੰਦੀ ਨਾ, ਹਸਪੀਟਲ ਦੇ ਵਿੱਚ ਬੰਦੇ ਨੂੰ ਵੈਂਟੀਲੇਟਰ ਤੱਕ ਲਿਜਾਇਆ ਜਾਂਦਾ ਵੀ ਬੰਦਾ ਬਚ ਜਾਏ। ਜਦ ਇੱਕ ਗੱਡੀ ਦੀ ਉਮਰ ਤੈਅ ਕਰਤੀ, ਉਹਦਾ ਟੈਕਸ ਲੈ ਲਿਆ 8 ਸਾਲ ਦਾ, ਇੱਕ ਯਕਦਮ ਰਾਤ ਨੂੰ ਆਰਡਰ ਕਰਤਾ ਜੀ, ਸਵੇਰੇ ਗੈਪ 4 ਚਾਲੂ ਹੋ ਗਿਆ। ਔਰ ਇੱਕ ਸਾਨੂੰ ਪੁਲਿਸ, ਸਭ ਤੋਂ ਬੜੀ ਗੱਲ, ਪੋਲੂਸ਼ਨ ਦਾ ਸਰਟੀਫਿਕੇਟ ਦਿੱਤਾ ਵਾ 1 ਸਾਲ ਦਾ, ਤੁਹਾਨੂੰ ਮੈਂ ਕੱਢ ਕੇ ਦਿਖਾਉਂਦਾ ਗੱਡੀ ਦਾ। ਜੇ ਗੱਡੀ ਪੋਲੂਸ਼ਨ ਹੀ ਮਾਰਦੀ, ਪੋਲੂਸ਼ਨ ਪਾਸ ਕੀਤਾ ਹੋਇਆ, ਫਿਰ ਪੋਲੂਸ਼ਨ ਕਿਸ ਚੀਜ਼ ਦਾ? ਫਿਰ ਪੋਲੂਸ਼ਨ ਕਿਸ ਚੀਜ਼ ਦਾ? ਸਾਨੂੰ ਸਰਟੀਫਿਕੇਟ ਦਿੱਤਾ ਪਿਆ 1 ਸਾਲ ਦਾ ਗੱਡੀ ਦਾ ਵੀ ਗੱਡੀ ਦਾ ਪੋਲੂਸ਼ਨ ਹੋ ਕੇ ਗੱਡੀ ਰੋਡ ਤੇ ਚੱਲ ਸਕਦੀ ਹੈ। ਪਰ ਕਹਿੰਦੇ ਗੈਪ 4 ਹੈ ਜੀ, ਗੱਡੀ ਪੋਲੂਸ਼ਨ ਕਰਦੀ ਹੈ, ਗੱਡੀ ਬੰਦ ਕਰ ਦਿਓ। ਇਹ ਡੀਜ਼ਲ ਨਹੀਂ, ਤੁਹਾਨੂੰ ਨਾਲ ਦੱਸਿਆ BS3 ਖੜੀ ਹੈ ਪੈਟਰੋਲ ਦੀ।
ਆ BS6 ਹੈ, ਇਹ ਵੀ BS4 ਹੈ।
ਇਹ BS4 ਹੈ ਜੀ, ਇਹ ਵੀ BS4 ਹੈ। ਇਹ ਤੁਸੀਂ ਦੇਖੋ, ਅੱਜ 12 ਲੱਖ ਰੁਪਏ ਦੀ ਗੱਡੀ ਅਗਰ ਲੈਣ ਜਾਓ, ਖੜੀ ਹੈ, ਨਾ ਅਸੀਂ ਡਰਾਈਵਰ ਨੂੰ ਕੱਢਣ ਜੋਗੇ, ਨਾ ਅਸੀਂ ਬੈਂਕ ਨੂੰ ਕੁਝ ਕਹਿਣ ਜੋਗੇ। ਔਰ ਬੈਂਕਾਂ ਨੂੰ ਐਦਾਂ ਦੀ ਆਰਬੀਆਈ ਨੇ ਪਾਵਰ ਦੇਤੀ ਨਾ, ਬੈਂਕਾਂ ਵਾਲਿਆਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗਦਾ ਵੀ ਸਾਡੇ ਅਕਾਊਂਟ 'ਚ ਪੈਸੇ ਹੈ ਨਾ, ਅਗਰ ਇੰਸਟਾਲਮੈਂਟ 2 ਤਰੀਕ ਦੀ ਲੱਗਣੀ ਹੈ, ਬਾਈ ਚਾਂਸ ਪੈਸੇ ਘੱਟ ਹੈ, ਬਾਉਂਸ ਹੋ ਗਈ, ਜਿੱਦਾਂ ਹੀ 4 ਤਰੀਕ ਨੂੰ ਕਿਸੇ ਕੰਪਨੀ ਦੀ ਆਰਟੀਜੀਐਸ ਆਈ, ਪੇਮੈਂਟ ਆਈ, 5 ਤਰੀਕ ਨੂੰ ਸਭ ਤੋਂ ਪਹਿਲਾਂ ਬੈਂਕ ਵਾਲਿਆਂ ਨੇ ਸਾਡੇ ਪੈਸੇ ਕੱਢ ਲੈਣੇ ਹੈਗੇ। ਅੱਜ ਇਹ ਹਾਲਾਤ ਹੋ ਗਏ ਵੀ ਘਰ ਦੇ ਵਿੱਚ ਨਾ ਇਹ ਸੋਚਣਾ ਪੈਂਦਾ ਵੀ ਜਿਹੜੀ ਸ਼ਾਮ ਨੂੰ ਸਬਜ਼ੀ ਲੈ ਕੇ ਜਾਣੀ ਜਾਂ ਆਟਾ ਲੈ ਕੇ ਜਾਣਾ, ਕਿੱਥੋਂ ਲੈ ਜਾਣਾ।
ਸਤਨਾਮ ਭਾਜੀ, ਮੈਂ ਇੱਕ ਗੱਲ ਜਾਣਨੀ, ਜਿਵੇਂ ਬੋਈ ਭਾਈ ਦੱਸ ਰਹੇ ਨੇ ਕਿ ਆਹ ਤੁਹਾਡੀ BS4 ਹੈ, ਇਹ ਵੀ ਖੜੀ ਹੈ, ਤੇ ਆਹ BS3 petrol ਹੈ, ਇਹ ਵੀ ਖੜੀ ਹੈ।
ਪੈਟਰੋਲ ਵੀ ਖੜੀ ਆ। ਇਹ ਬਹੁਤ ਜ਼ਿਆਦਾ ਨੁਕਸਾਨ ਆ ਸਾਡਾ, ਤੇ ਨੁਕਸਾਨ ਹੈ ਹੀ ਹੈ, ਪਬਲਿਕ ਦਾ ਵੀ ਨੁਕਸਾਨ ਹੈ। ਮੈਂ ਬਾਰ-ਬਾਰ ਕਹਿ ਰਿਹਾ, ਹਰ ਇੱਕ ਇਨਸਾਨ ਦਾ ਨੁਕਸਾਨ ਆ। ਇਹਦੇ ਚ ਗਵਰਨਮੈਂਟ ਦਾ ਵੀ ਨੁਕਸਾਨ ਆ। ਗਵਰਨਮੈਂਟ ਨੂੰ ਇਹ ਚੱਲਣਗੀਆਂ ਨਹੀਂ ਤੇ ਪੈਟਰੋਲ ਡੀਜ਼ਲ ਪਏਗਾ 50% ਤੇ ਉਹ ਹੀ ਪੈਸੇ ਕਮ ਹੋ ਰਹੇ ਆ। ਇਸ ਕਰਕੇ ਅਸੀਂ ਗਵਰਨਮੈਂਟ ਨੂੰ, ਖਾਸ ਕਰਕੇ ਕੇਜਰੀਵਾਲ ਸਰਕਾਰ ਨੂੰ, ਕਿ ਇਹ ਇਸ ਤਰ੍ਹਾਂ ਪੋਲੂਸ਼ਨ, ਜਿਹੜਾ ਪੋਲੂਸ਼ਨ ਸਾਡਾ ਪਾਸ ਕਰਿਆ ਹੋਇਆ, ਸਾਲ ਦਾ ਪੋਲੂਸ਼ਨ ਪਾਸ ਕਰਿਆ, ਉਹਦੇ ਤੋਂ ਪੋਲੂਸ਼ਨ ਕਿੱਦਾਂ ਹੋ ਰਿਹਾ? ਇਹ ਜਾਣ ਬੁੱਝ ਕੇ ਜੋ ਔਰੰਗਜ਼ੇਬ ਪਹਿਲਾਂ ਸਰਕਾਰਾਂ ਕਰਦੀਆਂ ਸੀ, ਉਹ ਜਾਣ ਬੁੱਝ ਕੇ ਥੋਪ ਰਹੀਆਂ ਵਾ ਸਰਕਾਰਾਂ, ਜਾਣ ਬੁੱਝ ਕੇ ਥੋਪ ਰਹੀਆਂ। ਇਹ ਜਿੱਦਾਂ ਜਜੀਆ ਟੈਕਸ ਕਰਿਆ ਜਾਂਦਾ ਸੀ, ਜਜੀਆ ਟੈਕਸ ਅੱਜ ਵੀ ਇਹ ਕੇਜਰੀਵਾਲ ਸਰਕਾਰ ਲੈ ਰਹੀ ਹੈ।
ਭਾਈ, ਕਿੰਨਾ ਨੁਕਸਾਨ ਟਰਾਂਸਪੋਰਟ ਇੰਡਸਟਰੀ ਦਾ? ਜਿਵੇਂ ਭਾਈ ਲੋਕ ਦੱਸ ਰਹੇ ਨੇ ਕਿ ਮਤਲਬ ਘਰ ਚਲਾਉਣਾ ਔਖਾ, ਤੁਸੀਂ ਇੰਨੇ ਲੰਮੇ ਟਾਈਮ ਤੋਂ ਟਰਾਂਸਪੋਰਟ ਇੰਡਸਟਰੀ 'ਚੋਂ, ਕੀ ਹਾਲਾਤ ਨੇ?
ਭਾਜੀ, ਮੇਰੀਆਂ ਕੁੱਲ ਮਿਲਾ ਕੇ ਪੰਜ ਕ੍ਰਿਸਟਾਂ ਖੜੀਆਂ ਹੈ ਤੇ ਐਵਰੇਜ 2000 ਪਰ ਗੱਡੀ ਦਾ ਸਾਨੂੰ ਪਰ ਲਾਸ ਹੈ, ਤਾਂ ਇੱਕ ਦਿਨ ਦਾ 10,000 ਰੁਪਏ ਹੋ ਗਿਆ। ਤੇ ਇਹ ਜਿਹੜਾ ਤਮਾਸ਼ਾ ਹੈ, ਸਰਕਾਰ ਨੇ ਇਹ ਨਵੰਬਰ ਤੋਂ ਚਾਲੂ ਕੀਤਾ ਹੈ ਔਰ ਇਹ ਅੱਜ ਚੌਥੀ ਵਾਰ ਇਹ ਦੁਬਾਰਾ ਫਿਰ ਇਹਨਾਂ ਨੇ ਇਹ ਲਾਗੂ ਕੀਤਾ ਹੈ ਔਰ 10-10, 15-15 ਦਿਨ ਹਟਾਉਂਦੇ ਨਹੀਂ ਹੈਗੇ। ਤੁਸੀਂ ਮੋਟਾ-ਮੋਟਾ ਅੰਦਾਜ਼ਾ ਲਗਾ ਲਓ, ਇੱਕ ਛੋਟੇ ਛੋਟੇ ਟਰਾਂਸਪੋਰਟਰ ਨੂੰ ਮਤਲਬ ਸਿੱਧਾ ਸਿੱਧਾ ਇੱਕ ਮਹੀਨੇ ਦੇ ਵਿੱਚ 1 ਲੱਖ ਰੁਪਇਆ ਕਮ ਸੇ ਕਮ ਨੁਕਸਾਨ ਹੈ।
ਤੇ ਡਰਾਈਵਰਾਂ ਦੀ ਤਨਖਾਹਾਂ ਵੀ ਜਾਰੀ ਨੇ, ਬਾਕੀ ਸਾਰੇ ਖਰਚੇ ਉਵੇਂ ਚੱਲ ਰਹੇ ਨੇ।
ਬਿਲਕੁਲ, ਸਭ ਉਸ ਤਰ੍ਹਾਂ ਖਰਚੇ ਚੱਲ ਰਹੇ हैं ਜੀ। ਬਹੁਤ ਹੀ ਦਿੱਕਤ ਹੈ ਇਸ ਟਾਈਮ, ਕਿਉਂਕਿ ਸਰਕਾਰ ਇਸ ਮਸਲੇ ਤੇ ਕੋਈ ਇਸ ਪਾਲਿਸੀ ਨਹੀਂ ਲਿਆ ਪਾ ਰਹੀ ਕੋਈ।
ਇਹ ਤੁਹਾਨੂੰ ਹੋਰ ਗੱਡੀ ਦਿਖਾਉਂਦੇ ਆ। ਆ ਇੱਕ BS4 ਗੱਡੀ ਹੈ, ਜਿਸ ਨੂੰ ਕਹਿੰਦਾ ਮਿਸਤਰੀ ਨਾਲ ਗੱਲ ਕਰਦੇ हैं। मिस्त्री साहब, आप एक बात बताओ, अब ये सरदार जी लोग तो अपनी दिक्कत बता रहे हैं कि हम ट्रांसपोर्टर हैं, आपकी क्या समस्या है अगर ये BS4 लग जाता है तो?
समस्या है सर कि गाड़ी जब चलेगी नहीं, रोड पे नहीं चलेगी तो हमारा काम नहीं चलेगा। तो इससे हमें भी बहुत समस्या, हमें भी प्रॉब्लम है। काम नहीं आएगा जब गाड़ी नहीं, काम नहीं निकलेगा गाड़ी में।
अच्छा, ये गाड़ी पोल्यूशन ज्यादा क्यों करती है BS4 वाली जो कहते हैं?
सर, पोल्यूशन क्या करेगी, इसके लिए तो अब सरकार को डीजल के बारे में सोचिए, डीजल का हम कोई और हिसाब से पब्लिक के सामने पेश करें जो पोल्यूशन कम हो। मतलब खाली इंजीनियर थोड़ी इसके लिए मरेंगे और दिमाग लगेगा, मैकेनिक दिमाग लगेगा। सरकार को इसके बारे में सोचना चाहिए।
ਇਹ ਭਾਈ ਬੜਾ ਵੱਡਾ ਸਵਾਲ ਹੈ ਜਿਹੜਾ ਤੁਸੀਂ ਇੱਕ ਸਵਾਲ ਬੜਾ ਵਾਜਿਬ ਚੁੱਕਿਆ ਕਿ ਤੁਹਾਡੇ ਕੋਲ BS ਜਿਹੜਾ ਪੋਲਿਊਸ਼ਨ ਦਾ PUC certificate ਹੈਗਾ, ਉਸ ਦੇ ਬਾਵਜੂਦ ਇਹ ਗੱਡੀਆਂ ਖੜੀਆਂ ਨੇ।
ਭਾਜੀ, ਉਹ ਕੰਪਨੀ ਗਾਰੰਟੀ ਦੇ ਰਹੀ। ਅਸੀਂ ਟੋਯੋਟਾ ਦੀ ਗੱਡੀ ਲਈ ਹੋਈ ਹੈ, ਕੰਪਨੀ ਨੇ 2 ਲੱਖ ਕਿਲੋਮੀਟਰ ਦੀ ਗਾਰੰਟੀ ਦਿੱਤੀ ਹੋਈ ਹੈ।
ਸਾਨੂੰ ਸਰਕਾਰ ਨੇ ਸਾਲ ਦਾ ਪੋਲੂਸ਼ਨ ਸਰਟੀਫਿਕੇਟ ਦਿੱਤਾ। ਦਿੱਲੀ ਗਵਰਨਮੈਂਟ ਨੇ ਰੋਡ ਤੇ ਚੱਲਣ ਦਾ 2 ਸਾਲ ਦਾ ਸਾਨੂੰ ਸਰਟੀਫਿਕੇਟ ਦਿੱਤਾ ਵੀ ਤੁਸੀਂ 2 ਸਾਲ ਇਸ ਗੱਡੀ ਨੂੰ ਰੋਡ ਤੇ ਲੈ ਕੇ ਚੱਲ ਸਕਦੇ ਹੋ, ਅਥਾਰਟੀ ਲੈ ਕੇ ਆਣਾ ਹੈ, ਵਾਈਪਰ ਸਹੀ ਚੱਲਦੇ ਹੈ, ਲਾਈਟ ਸਹੀ ਚੱਲਦੀ ਹੈ, ਇੰਜਨ ਸਹੀ ਹੈ, ਤਾਂ ਤੁਸੀਂ ਰੋਡ ਤੇ ਉਤਾਰ ਸਕਦੇ ਹੋ। ਅਗਰ ਸਰਕਾਰ ਨੇ ਕੋਈ ਵਿਕਲਪ ਕੱਢਣਾ ਸੀ, ਮੈਂ ਕਹਿੰਦਾ ਕੋਈ ਐਦਾਂ ਦਾ ਵਿਕਲਪ ਕੱਢਣ, ਇਸ ਗੱਡੀ 'ਚ ਕੋਈ ਐਦਾਂ ਦਾ ਸਿਸਟਮ ਲਾਣ ਵੀ ਹਾਂ ਬਈ 04 ਹੈ, 06। ਜਿੱਦਾਂ ਅੱਜ ਤੋਂ ਪਹਿਲੇ ਸਰਕਾਰ ਨੇ ਪੈਟਰੋਲ ਤੋਂ CNG ਤੇ ਗੱਡੀਆਂ ਕੀਤੀਆਂ ਸੀ, ਹੁਣ ਯੂਰੀਆ ਪਾਉਂਦੇ ਆਪਾਂ, ਅੱਜ ਯੂਰੀਆ ਦਾ ਵਿਕਲਪ ਕੱਢਤਾ। ਜਾਂ ਤਾਂ ਜਿਹੜੀ ਜੀ 04 ਗੱਡੀ ਹੈ ਨਾ ਭਾਜੀ, ਅਸੀਂ ਇੱਕੋ ਸਰਕਾਰ ਅੱਗੇ ਗੁਹਾਰ ਲਵਾਉਂਦੇ ਆ ਵੀ ਅਮੈਂਡਮੈਂਟ ਕੀਤਾ ਜਾਣਾ ਚਾਹੀਦਾ, ਸੰਸ਼ੋਧਨ ਕਰਨਾ ਚਾਹੀਦਾ ਕਾਨੂੰਨ ਦੇ ਵਿੱਚ। ਕਦੇ ਵੀ ਜੋ ਕਾਨੂੰਨ ਬਣਦਾ ਹੈ ਨਾ, ਉਹ ਜਦੋਂ ਬਣਦਾ ਉਹ ਤੋਂ ਬਾਅਦ ਲਾਗੂ ਹੁੰਦਾ। ਤੁਸੀਂ ਇੱਥੇ ਦੇਖੋ, ਕਾਨੂੰਨ ਬਣਿਆ ਅੱਜ, 10 ਸਾਲ ਪਿੱਛੇ ਤੋਂ ਚਾਲੂ ਕਰਤਾ।
ਅੱਛਾ, ਇੱਕ ਚੀਜ਼, ਇੱਕ ਸਵਾਲ ਇਹ ਵੀ ਹੈ ਕਿ ਜਦੋਂ ਤੁਸੀਂ ਗੱਡੀ ਲੈ ਕੇ ਸੜਕ ਤੇ ਜਾਂਦੇ ਹੋ, ਤੁਹਾਨੂੰ ਪੁਲਿਸ ਵਾਲਾ ਫੜ ਲੈਂਦਾ ਹੈ। ਉਹ ਪਹਿਲਾਂ ਤੁਹਾਨੂੰ ਫੜਨ ਤੋਂ ਪਹਿਲਾਂ ਹੀ ਉਹਨੂੰ ਪਤਾ ਹੁੰਦਾ ਕਿ ਗੱਡੀ BS4 ਹੈ, BS6 ਹੈ? ਉਹ ਪਹਿਲੇ ਜਾਣਦਾ ਹੈ, ਤੁਹਾਡੇ ਕਾਗਜ਼ ਦੇਖ ਕੇ ਚੈੱਕ ਕਰਦਾ?
ਨਹੀਂ ਭਾਜੀ, ਜਿੱਦਾਂ ਮੈਂ ਤੁਹਾਨੂੰ ਮੋਬਾਈਲ ਤੇ ਦਿਖਾਇਆ, ਅੱਜ ਕੱਲ ਐਪ ਆ ਗਿਆ, ਅੱਜ ਕੱਲ ਐਪ ਆ ਗਿਆ, ਅਗਲਾ ਫੋਨ ਦੇ ਵਿੱਚ ਨੰਬਰ ਗੱਡੀ ਦਾ ਪਾਉਂਦਾ, ਜਦੇ ਲਿਖਿਆ ਆ ਜਾਂਦਾ ਵੀਰ।
ਨੰਬਰ ਤੇ ਪਤਾ ਚੱਲ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸੀ ਆ, ਸਾਡੇ ਵੱਡੇ ਭਾਈ ਸਾਹਿਬ, ਇਹਨਾਂ ਨਾਲ ਐਡੀ ਬੜੀ ਘਟਨਾ ਹੋਈ, ਕਿਤੇ ਸੁਣਾਈ ਨਹੀਂ। ਗੱਡੀ ਖੜੀ ਉੱਪਰ ਤੁਸੀਂ ਦੇਖ ਸਕਦੇ, 04 ਗੱਡੀ ਸੀ, ਦਿੱਲੀ ਨੰਬਰ ਗੱਡੀ ਸੀ। ਕਹਿੰਦੇ ਜੀ 5 ਸਾਲ ਤੋਂ ਬਾਅਦ ਦਿੱਲੀ 'ਚ ਗੱਡੀ ਨਹੀਂ ਚੱਲ ਸਕਦੀ। ਰਿਸ਼ਤੇਦਾਰਾਂ ਨੂੰ ਦੇਤੀ। ਹੁਣ ਨਾ ਤਾਂ ਉਹ ਗੱਡੀ ਵਿਕ ਸਕਦੀ, ਜਿੱਦਾਂ ਤੁਹਾਨੂੰ ਦੱਸਿਆ ਵੀ ਚਲੋ ਯਾਰ ਰਿਸ਼ਤੇਦਾਰ ਘੁੰਮ ਫਿਰ ਲੈਣਗੇ। ਉਹ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਰਿਸ਼ਤੇਦਾਰ ਰਹਿੰਦੇ ਆ, ਘੱਟ ਪੜ੍ਹੇ ਲਿਖੇ ਆ, ਉਹਨੇ ਗੱਡੀ ਰਜਿਸਟਰ ਕਰਾ ਲਈ। ਉੱਥੇ ਆਰਟੀਓ ਨੇ 04 ਦੀ ਬਜਾਏ 03 ਲਿਖਤੀ।
ਗਲਤੀ ਉਹਦੀ ਆਰਟੀਓ ਦੀ ਹੈ।
ਆਰਟੀਓ ਦੀ ਗਲਤੀ ਹੈ। ਅੱਜ ਉਹ ਗੱਡੀ ਵਾਪਸ ਸਾਡੇ ਕੋਲ ਖੜੀ ਹੈ, ਨਾ ਰੋਡ ਤੇ ਚੱਲ ਸਕਦੀ, ਨਾ ਉਹਨੂੰ ਐਨਓਸੀ ਲੱਗਦੀ ਹੈ, ਨਾ ਕਿਤੇ ਗੱਡੀ ਵਿਕਦੀ ਹੈ। ਜਦ ਕਿ ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ ਨੁਆਇ ਦੇ ਉੱਪਰ ਵੀ ਇਹ ਗੱਡੀ 15 ਮਾਡਲ ਹੈ, 04 ਹੈ, ਪਰ ਕੋਈ ਮੰਨਣ ਨੂੰ ਤਿਆਰ ਨਹੀਂ ਹੈਗਾ। ਅੱਜ ਕੂੜੇ ਦੇ ਭਾਅ ਨਵੀਂ ਗੱਡੀ ਖੜੀ ਹੈ ਰੋਡ ਦੇ ਉੱਪਰ, ਤੁਸੀਂ ਦੇਖ ਸਕਦੇ ਆ। ਸਭ ਤੋਂ ਬੜਾ ਡਰ ਲੱਗਦਾ ਅਗਰ ਉਸ ਗੱਡੀ ਨੂੰ ਅਸੀਂ ਕਿਸੇ ਨੂੰ ਵੇਚ ਦਈਏ, ਕੋਈ ਕ੍ਰਾਈਮ ਹੋ ਜਾਏ, ਕੋਈ ਐਕਸੀਡੈਂਟ ਹੋ ਜਾਏ, ਫਿਰ ਸਾਨੂੰ ਸਜ਼ਾ, ਕੌਣ ਜ਼ਿੰਮੇਵਾਰ?
ਕੌਣ ਜ਼ਿੰਮੇਦਾਰ?
ਔਰ ਕਦੇ ਵੀ ਜਿਹੜਾ ਕਾਨੂੰਨ ਬਣਿਆ ਨਾ, ਉਹ ਜਦੋਂ ਬਣਦਾ ਉਹ ਤੋਂ ਬਾਅਦ ਲਾਗੂ ਹੁੰਦਾ। ਜਦ ਇਹ ਗੱਡੀ ਦੀ ਸਾਨੂੰ ਅੱਜ ਰਜਿਸਟ੍ਰੇਸ਼ਨ ਦੇਤੀ ਨਹੀਂ 8 ਸਾਲ ਦੀ, ਤਾਂ 8 ਸਾਲ ਤਾਂ ਚੱਲਣੀ ਚਾਹੀਦੀ। ਨਵੀਆਂ ਗੱਡੀਆਂ ਅਸੀਂ ਕਹਿੰਦੇ ਆ ਵੀ ਬੰਦ ਕਰ ਦੇਣ, ਰਜਿਸਟਰ ਨਾ ਹੋਵੇ 06 ਤੋਂ ਇਲਾਵਾ।
ਲੇਕਿਨ ਸਰਕਾਰ ਦੀ ਮਜਬੂਰੀ ਹੈ ਨਾ ਕਿ ਪੋਲਿਊਸ਼ਨ ਇੰਨਾ ਜ਼ਿਆਦਾ, ਲੋਕਾਂ ਦਾ ਸਾਹ ਘੁੱਟਦਾ, ਦਮ ਘੁੱਟਦੇ ਲੋਕੀ, ਸਰਕਾਰ ਤਾਂ ਕਰਕੇ ਕਦਮ ਚੁੱਕਦੀ ਹੈ।
ਸਰ ਐਦਾਂ ਕਰੋ, ਮੈਂ ਕਹਿਣਾ ਨਹੀਂ ਚਾਹੁੰਦਾ, ਚਲੋ ਏਅਰਪੋਰਟ ਤੇ ਚੱਲਦੇ, ਤੁਹਾਨੂੰ ਮੈਂ ਵੀਡੀਓ ਦਿਖਾਉਣ ਦਾ। ਜਿਹੜੀਆਂ ਸਰਕਾਰੀ ਗੱਡੀਆਂ ਉਹ 03 ਹੈ ਪਿੱਛੇ, ਚਲੋ ਐਮਸੀਡੀ ਸਾਡੇ ਇੱਥੇ ਨਾਲ ਹੀ ਹੈ 10 ਕਦਮ ਤੇ, ਉਹਨਾਂ ਦੇ 02 03 ਕੂੜੇ ਵਾਲੇ ਟੈਂਪੂ ਚੱਲ ਰਹੇ ਆ। ਏਅਰਪੋਰਟ ਤੇ ਚਲੇ ਜਾਓ, ਜਿਸ ਗੱਡੀ ਨੂੰ ਸੀਡੀ ਨੰਬਰ ਲੱਗਿਆ ਵਾ ਨਾ ਐਮਬੈਸੀ ਦਾ, ਉਹਨੂੰ ਮੈਂ ਕਹਿੰਦਾ ਕੋਈ ਮਾਈ ਲਾਲ ਦਾ ਹੱਥ ਨਹੀਂ ਦਿੰਦਾ।
ਐਮਬੈਸੀ ਦਾ,
2010 ਮਾਡਲ ਗੱਡੀ।
2010 ਮਾਡਲ ਗੱਡੀਆਂ ਚੱਲਦੀਆਂ, ਕਿਸੇ ਦੀ ਹਿੰਮਤ ਨਹੀਂ, ਨਾ ਕੋਈ ਆਰਟੀਓ ਦੀ, ਨਾ ਡੀਟੀਓ ਦੀ, ਕਿਸੇ ਦੀ ਕੋਈ ਹਿੰਮਤ ਨਹੀਂ ਵੀ ਉਹਦੇ ਕੋਈ ਕਾਗਜ਼ ਚੱਕ ਲੈ, ਕੋਈ ਚਲਾਨ ਕਰ ਲੈ। ਹੁਣ ਤਾਂ ਸਭ ਤੋਂ ਬੜਾ ਗੱਲ ਜਿਹੜੀ ਤੁਹਾਨੂੰ ਗੱਲ ਦੱਸੀ, ਫੋਨ ਤੇ ਦਿਖਾਉਂਦੇ ਆ ਵੀ ਜਦੇ ਪਤਾ ਲੱਗਦਾ ਜਦੋਂ ਮੈਸੇਜ ਆ ਜਾਂਦਾ ਵੀ ਹਾਂ ਜੀ। ਅੱਗੇ ਤਾਂ ਬੰਦਾ ਨਾ ਮੈਸੇਜ ਦੇਖਦਾ ਸੀ ਯਾਰ ਮੇਰੇ ਅਕਾਊਂਟ 'ਚ ਪੇਮੈਂਟ ਤਾਂ ਨਹੀਂ ਆਈ।
ਜਾਂ ਮੇਰਾ ਕੋਈ ਪਰਸਨਲ ਮੈਸੇਜ ਤਾਂ ਨਹੀਂ ਆ। ਤਾਂ ਜਦੋਂ ਪਤਾ ਲੱਗਦਾ, ਦੇਖੋ ਤੁਹਾਨੂੰ ਮੈਂ ਦੱਸਿਆ ਵੀ 20,000 ਰੁਪਏ ਦਾ
ਉਦੋਂ ਪਤਾ ਲੱਗਦਾ ਜਦੋਂ ਚਲਾਨ ਦਾ ਮੈਸੇਜ ਆਉਂਦਾ ਕਿ 20,000 ਰੁਪਏ ਦਾ ਚਲਾਨ ਹੋ
20,000 ਰੁਪਏ ਦਾ ਚਲਾਨ ਹੋ ਗਿਆ। ਤੁਹਾਨੂੰ ਮੈਂ ਪਹਿਲੇ ਵੀ ਦਿਖਾ ਕੇ ਹਟਿਆ ਬਈ ਬੰਦਾ ਕਿੱਥੇ ਤੱਕ ਭੱਜ ਲੇਗਾ, ਕਿੱਥੇ ਤੱਕ ਬੰਦਾ ਗਿਰ ਚੁੱਕਿਆ ਹੈ। ਆ ਲਓ, ਆ ਹੁਣ ਜਦੋਂ ਮੈਸੇਜ ਆਇਆ ਨਾ, ਜਦੇ ਪਤਾ ਲੱਗਿਆ।
ਗਿਆ। ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਕਿ ਆ ਇੱਕ ਟੋਲ ਦਾ ਮੈਸੇਜ ਇਹਨਾਂ ਦਾ ਆਇਆ ਹੋਇਆ ਤੇ ਉਸ ਦੇ ਨਾਲ ਹੀ ਥੱਲੇ ਚਲਾਨ ਵੀ ਕੱਟਿਆ ਗਿਆ। ਤੇ ਇਹ ਇੱਕ ਵੱਡਾ ਸਵਾਲ ਹੈ ਕਿ ਆਖਿਰ ਇਹ ਕਿਸ ਤਰੀਕੇ ਦੇ ਨਾਲ ਜਿਹੜੀ ਇੱਕ ਧੱਕਾ ਹੋ ਰਿਹਾ। ਆ ਗੱਡੀ ਤੁਹਾਨੂੰ ਮੈਂ ਦਿਖਾਵਾਂਗਾ, ਜੇਕਰ ਸਾਡੇ ਵੀਜ਼ੇ ਤੁਹਾਨੂੰ ਦਿਖਾਣ। ਆ ਗੱਡੀ ਦੇਖੋ ਕਿ ਆ ਗੱਡੀ ਹੈ, ਸਾਫ਼ ਸੁਥਰੀ ਗੱਡੀ, ਨਵੀਂ ਗੱਡੀ ਹੈ। BS4 ਦੇ ਕਰਕੇ ਇਹ ਗੱਡੀਆਂ ਜਿਹੜੀਆਂ ਖਲੋਤੀਆਂ ਨੇ। ਆ ਵੀ ਇੱਕ ਗੱਡੀ ਜਿਹਦੀ ਉਹ ਕੀਮਤ ਦੱਸਦੇ ਨੇ ਕਿ 12 ਲੱਖ ਰੁਪਏ ਇਸ ਗੱਡੀ ਦੀ ਕੀਮਤ, ਤੇ ਇਹ ਗੱਡੀ ਵੀ ਐਵੇਂ ਹੀ ਖੜੀ ਹੈ। ਸਭ ਤੋਂ ਵੱਡੀ ਜਿਹੜੀ ਮਾਰ ਪੈ ਰਹੀ ਹੈ, ਉਹ ਪੈ ਰਹੀ ਹੈ ਇਹਨਾਂ ਟਰਾਂਸਪੋਰਟਰਾਂ ਨੂੰ, ਜਿੱਥੇ ਕਿ ਮਕੈਨਿਕ, ਜਿੱਥੇ ਡਰਾਈਵਰ, ਉਹਨਾਂ ਸਾਰਿਆਂ ਸਾਹਮਣੇ ਰੋਜੀ ਰੋਟੀ ਦਾ ਸੰਕਟ ਖੜਾ ਹੋ ਗਿਆ। ਬੇਸ਼ੱਕ ਪਰਿਆਵਰਣ ਨੂੰ ਸੰਭਾਲਣਾ ਜ਼ਰੂਰੀ ਹੈ, ਹਵਾ ਚਾਹੀਦੀ ਹੈ ਸਾਫ਼ ਸਾਹ ਲੈਣ ਲਈ, ਲੇਕਿਨ ਇਹਨਾਂ ਬਾਰੇ ਵੀ ਸੋਚਣਾ ਪਏਗਾ ਕਿ ਜਿੰਨਾ ਕੋਲ ਇੰਨੀਆਂ ਗੱਡੀਆਂ, ਇੰਨਾ ਸਾਫ਼ ਹੈ, ਆਖਿਰ ਉਹ ਉਹਨਾਂ ਦੀਆਂ ਕਿਸ਼ਤਾਂ ਕਿਵੇਂ ਤਾਰਨਗੇ? ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.